ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਪਿਛਲੀ ਵੀਡੀਓ ਦੇ ਵਿੱਚ ਅਸੀਂ ਪ੍ਰੋਫੈਸਰ ਪੂਰਨ ਸਿੰਘ ਜੀ ਦੀ ਕਵਿਤਾ ਖੂਹ ਉੱਤੇ ਪੜ੍ਹ ਚੁੱਕੇ ਹਾਂ। ਅੱਜ ਅਸੀਂ ਉਹਨਾਂ ਦੀ ਆਖਰੀ ਰਚਨਾ ਪੰਜਾਬ ਦੇ ਦਰਿਆ ਜਿਹੜੀ ਹੈ, ਉਹਨੂੰ ਪੜ੍ਹਨ ਜਾ ਰਹੇ ਹਾਂ। ਸੋ ਇਸ ਕਵਿਤਾ ਦਾ ਵਿਸ਼ਾ ਜਿਹੜਾ ਹੈਗਾ, ਉਹਦੇ ਵਿੱਚ ਕਵੀ ਨੇ ਪੰਜਾਬ ਦੇ ਦਰਿਆਵਾਂ ਦੇ ਨਾਲ ਆਪਣੇ ਮੋਹ ਪਿਆਰ ਨੂੰ ਦਰਸਾਇਆ ਹੈ ਕਿ ਕਿਵੇਂ ਪੰਜਾਬ ਦੇ ਜਿਹੜੇ ਦਰਿਆ ਨੇ ਉਹ ਸੋਹਣੇ ਨੇ, ਖਿੱਚ ਰਹੇ ਨੇ, ਔਰ ਗੁਰੂ ਸਾਹਿਬ ਦੀ ਬਾਣੀ ਜਿਹੜੀ ਹੈ, ਜਪਜੀ ਸਾਹਿਬ ਦਾ ਪਾਠ ਕਰਦੇ ਹੋਏ, ਜਾਪ ਸਾਹਿਬ ਦਾ ਪਾਠ ਕਰਦੇ ਹੋਏ ਕਿਵੇਂ ਉਹ ਵਗ ਰਹੇ ਨੇ, ਠੰਡੇ ਨੇ, ਠਾਰਦੇ ਨੇ ਤੇ ਪਿਆਰ ਦੇ ਨੇ। ਸੋ ਆਓ ਆਪਾਂ ਕਵਿਤਾ ਨੂੰ ਪੜ੍ਹਦੇ ਹਾਂ। ਪੰਜਾਬ ਦੇ ਦਰਿਆ। ਰਾਵੀ ਸੋਹਣੀ ਪਈ ਵਗਦੀ। ਕਵੀ ਕਹਿੰਦਾ ਕਿ ਪੰਜਾਬ ਦਾ ਜਿਹੜਾ ਦਰਿਆ ਵਾ ਰਾਵੀ, ਉਹ ਬਹੁਤ ਸੋਹਣਾ ਪਿਆ ਜਿਹੜਾ ਹੈ ਉਹ ਵਗ ਰਿਹਾ। ਮੈਨੂੰ ਸਤਲੁਜ ਪਿਆਰਾ ਹੈ, ਮੈਨੂੰ ਸਤਲੁਜ ਜਿਹੜਾ ਹੈ ਉਹ ਬਹੁਤ ਪਿਆਰਾ ਹੈ। ਮੈਨੂੰ ਬਿਆਸ ਪਈ ਖਿੱਚਦੀ, ਬਿਆਸ ਜਿਹੜਾ ਹੈ ਦਰਿਆ ਉਹ ਮੈਨੂੰ ਆਪਣੇ ਵੱਲ ਖਿੱਚ ਰਿਹਾ। ਮੈਨੂੰ ਚਨਾਹ ਆਵਾਜ਼ਾਂ ਮਾਰਦੀ, ਚਨਾਹ ਦਰਿਆ ਜਿਹੜਾ ਹੈ ਉਹ ਮੈਨੂੰ ਆਵਾਜ਼ਾਂ ਮਾਰ ਕੇ ਬੁਲਾ ਰਿਹਾ ਹੈ। ਮੈਨੂੰ ਜਿਹਲਮ ਪਿਆਰ ਦਾ, ਜਿਹਲਮ ਜਿਹੜਾ ਹੈ ਉਹ ਮੈਨੂੰ ਪਿਆਰ ਕਰਦਾ ਹੈ। ਅਟਕਾਂ ਦੀਆਂ ਲਹਿਰਾਂ ਦੀ ਠਾਠ ਮੇਰੇ ਬੂਹੇ ਤੇ ਵੱਜਦੀ। ਅਟਕ ਦਰਿਆ ਦੀਆਂ ਲਹਿਰਾਂ ਦਾ ਜਿਹੜਾ ਹੈਗਾ ਉਭਾਰ ਹੈ, ਉਹ ਕੀ ਕਹਿੰਦਾ ਕਿ ਮੇਰੇ ਬੂਹੇ ਤੇ ਜਿਹੜਾ ਹੈਗਾ ਉਹ ਵੱਜ ਰਹੀ ਹੈ। ਭਾਵ ਭਾਵ ਉਹ ਸਾਡੇ ਦਰਿਆਵਾਂ ਦੀਆਂ ਜਿਹੜਾ ਸਰਹੱਦਾਂ ਦੇ ਨਾਲ ਜਿਹੜਾ ਹੈਗਾ ਉਹ ਖਹਿ ਰਿਹਾ। ਖਾੜ ਖਾੜ ਚੱਲਣ ਵਿੱਚ ਮੇਰੇ ਸੁਪਨਿਆਂ। ਕੀ ਕਹਿੰਦਾ ਕਿ ਇਹ ਦਰਿਆ ਜਿਹੜੇ ਹੈ ਉਹ ਮੇਰੇ ਸੁਪਨਿਆਂ ਦੇ ਵਿੱਚ ਕਿਵੇਂ ਚੱਲ ਰਹੇ ਨੇ। ਖਾੜ ਖਾੜ ਭਾਵ ਬਹੁਤ ਹੀ ਤੇਜ਼ ਜਿਹੜਾ ਉਹ ਚੱਲ ਰਹੇ ਨੇ। ਪੰਜਾਬ ਦੇ ਦਰਿਆ, ਇਹ ਪੰਜਾਬ ਦੇ ਦਰਿਆ ਜਿਹੜੇ ਨੇ ਉਹ ਖਾੜ ਖਾੜ ਬਹੁਤ ਤੇਜ਼ੀ ਨਾਲ ਮੇਰੇ ਸੁਪਨਿਆਂ ਵਿੱਚ ਚੱਲ ਰਹੇ ਨੇ। ਪਿਆਰ ਅੱਗ ਇਹਨਾਂ ਨੂੰ ਲੱਗੀ, ਕਿ ਪਿਆਰ ਦੀ ਜਿਹੜੀ ਅੱਗ ਆ ਉਹ ਇਹਨਾਂ ਨੂੰ ਲੱਗੀ ਹੋਈ ਹੈ ਆਪਣੇ ਪਿਆਰੇ ਨੂੰ, ਆਪਣੇ ਪ੍ਰੀਤਮ ਨੂੰ ਮਿਲਣ ਦੀ। ਪਿਆਰਾ ਜਪ ਸਾਹਿਬ ਗਾਉਂਦੇ ਠੰਡੇ ਤੇ ਠਾਰ ਦੇ ਪਿਆਰ ਦੇ। ਸੋ ਸੋ ਗੁਰੂ ਜੀ ਨੂੰ ਜਿਹੜਾ ਦਾ ਜਿਹੜਾ ਹੈ ਜਾਪ ਸਾਹਿਬ, ਜਪਜੀ ਸਾਹਿਬ ਉਹ ਗਾਉਂਦੇ ਨੇ ਠੰਡੇ ਤੇ ਠਾਰ ਦੇ ਪਿਆਰ ਦੇ। ਆਪਣੀ ਠੰਡਕ ਦੇ ਨਾਲ ਉਹ ਸਾਰਿਆਂ ਨੂੰ ਕੀ ਕਰ ਰਹੇ ਨੇ? ਠਾਰ ਰਹੇ ਨੇ ਤੇ ਸਭ ਨੂੰ ਪਿਆਰ ਕਰ ਰਹੇ ਨੇ।